ਖੜਾਓ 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 ਬੈਣਾ ਨਹੀਂ ਖੜੀ ਬਣੀ ਖੜੀਓ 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 ਫੜਨਾ ਉਹਨੂੰ ਫੜਨਾ ਉਹਨੂੰ ਫੜਨਾ ਛੱਡ ਦਿਓ ਉਹਨੂੰ ਓਏ ਓਏ ਬਾਤ ਚ ਬਾਤ ਚ ਤੇ ਆਪਣਾ ਨਾਮ ਦੱਸ ਕੇ ਆਪਣੇ ਬਾਰੇ ਦੱਸ ਕੇ ਜਿੰਨਾ ਵੱਡਾ ਤੁਸੀਂ ਸਫਰ ਕਰਕੇ ਆਏ ਹੋ ਕੀ ਕਹਿਣਾ ਚਾਹੁੰਦੇ ਹੋ ਕਿਸ ਤਰ੍ਹਾਂ ਦਾ ਰਿਹਾ ਸਫਰ ਤੇ ਕੀ ਮੰਨ ਦੇ ਵਿੱਚ ਆਇਆ ਸੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਮੇਰਾ ਨਾਮ ਰਜਿੰਦਰ ਕੌਰ ਹੈ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ ਤੇ ਅਸੀਂ ਹਰ ਸਾਲ ਸਾਨੂੰ ਹੋਲੀਆਂ ਦੇ ਦਿਨਾਂ 'ਚ ਛੁੱਟੀਆਂ ਹੁੰਦੀਆਂ ਚਾਰ ਪੰਜ ਅਸੀਂ ਹਰ ਵਾਰੀ ਜਾਈਦਾ ਹੈ ਗੱਡੀ ਤੇ ਜਾਈਦਾ ਹੈ ਅਸੀਂ ਹਰ ਵਾਰੀ ਇਸ ਵਾਰ ਸੋਚਿਆ ਕਿ ਚਲੋ ਸਕੂਟੀ ਤੇ ਚੱਲਦੇ ਹਾਂ ਅਸੀਂ ਫਿਰ ਘਰ ਪਲਾਨ ਬਣਾਇਆ ਚੱਲਦੇ ਕਿਸੇ ਉੱਚੀਆਂ ਚੋਟੀਆਂ ਵਗੈਰਾ ਤੇ ਚੱਲਦੇ ਹਾਂ ਤੇ ਚਲੋ اچانک بس ਤਰਪੇ ਨਿਕਲ ਪਏ ਫਿਰ ਲਾ ਕਰਕੇ ਗਏ ਤਾਂ ਅਸੀਂ ਫਿਰ ਜੰਮੂ ਕਸ਼ਮੀਰ ਗਏ ਜੰਮੂ ਕਸ਼ਮੀਰ ਤੋਂ ਅੱਗੇ ਗਏ ਸੇਂਥਾਨਡੋ ਵਗੈਰਾ ਵਾਪਸੀ ਦਾ ਫਿਰ ਪਤਨੀ ਤੋਂ ਨਥਾ ਟੋ ਚਲੇ ਗਏ ਰਸਤੇ ਸਾਨੂੰ ਸਾਰੇ ਦੇ ਕੇ ਹੈਰਾਨ ਹੁੰਦੇ ਸੀਗੇ ਕਿ ਇੰਨੇ ਛੋਟੇ ਬੱਚੇ ਲੈ ਕੇ ਕਿਸ ਤਰ੍ਹਾਂ ਆ ਗਏ ਜੇ ਤੁਸੀਂ ਇਸ ਗੱਡੀਆਂ ਤੇ ਲੋਕ ਬੜੀ ਮੁਸ਼ਕਿਲ ਆਂਦੇ ਆ ਤੇ ਇੰਨਾ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਤੁਸੀਂ ਤਾਂ ਵਨ ਰਿਕਾਰਡ ਕੈਮ ਕਰਤਾ ਸਾਰੇ ਖੁਦ ਸਾਨੂੰ ਕਹਿੰਦੇ ਸੀ ਤੇ ਕੁਝ ਸਾਨੂੰ ਮਨਾ ਵੀ ਕਰਦੇ ਸੀ ਕਿ ਇੰਨੀ ਦੂਰ ਤੱਕ ਨਾ ਜਾਓ ਅੱਗੇ ਉਚਾਈ ਬਹੁਤ ਐ ਠੰਡ ਬਹੁਤ ਐ ਅਸੀਂ ਕਿਾ ਕੋਈ ਗੱਲ ਨਹੀਂ ਕੁਛ ਨਹੀਂ ਹੰਦਾ ਪਰਮਾਤਮਾ ਸਾਡੇ ਨਾਲ ਆ ਤੇ ਬੱਚੇ ਵੀ ਇੰਜੋਏ ਕਰਦੇ ਨੇ ਅਸੀਂ ਵੀ ਇੰਜੋਏ ਕਰਦੇ ਨੇ ਠੀਕ ਆ ਹਵਾ ਬਹੁਤ ਠੰਡੀ ਸੀ ਬਰਫੀਲੀ ਹਵਾ ਸੀਗੀ ਚੱਲਦੇ ਗਏ ਬਹੁਤ ਇੰਜੋਏ ਕੀਤਾ ਅਸੀਂ ਪੂਰੇ ਪਰਿਵਾਰ ਨੇ ਤਾਂ ਲਾਸਟ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਇੱਕ ਦਿਨ ਦਾ ਪੂਰੀ ਰਾਤ ਬਾਰਿਸ਼ ਵੀ ਹੁੰਦੀ ਰਹੀ ਬਾਰਿਸ਼ ਤੋਂ ਬਾਅਦ ਅਸੀਂ ਵਾਪਸ ਆਣਾ ਸੀ ਸਵੇਰੇ ਲੇਟ ਵੀ ਹੋ ਗਿਆ ਕਾਫੀ ਆ ਰਸਤਾ ਵੀ ਥੋੜਾ ਨਾ ਬਾਰਿਸ਼ ਦੇ ਕਾਰਨ ਖਰਾਬ ਹੋ ਗਿਆ ਉਹਦੇ ਕਾਰਨ ਇਹ ਸਕੂਟੀ ਚਲਾ ਰਹੇ ਸੀ ਤੇ ਆਫ ਰੋਡਿੰਗ ਵਾਲਾ ਰਸਤਾ ਹੋ ਗਿਆ ਬੂਹ ਤੇ ਲੱਗੀ ਇਹਨਾਂ ਦਾ ਥੋੜਾ ਬੁੱਲ ਵੀ ਪਾੜ ਗਿਆ ਰਸਤੇ ਤੇ ਹਲਕਾ ਹਲਕਾ ਬੱਚੇ ਥੋੜਾ ਬਤਾ ਬਿਮਾਰ ਵੀ ਹੋ ਗਏ ਚਲੋ ਅਸੀਂ ਵੈਸੇ ਹੀ ਆਊਟਪੋਰਡ ਕਰਕੇ ਠੀਕ ਕਰ ਲਿਆ ਇਹਨਾਂ ਨੂੰ ਕਿਸੇ ਤਰ੍ਹਾਂ ਤਾਂ ਤੇ ਮਨ ਦੇ ਵਿੱਚ ਡਰ ਨਹੀਂ ਲੱਗਾ ਕਿ ਛੋਟੇ ਛੋਟੇ ਬੱਚੇ ਲੈ ਕੇ ਜਾਣਾ ਇਹ ਬੀ ਨੇ ਬਿੰਗੇ ਲੇਡੀਜ਼ ਨਹੀਂ ਨਹੀਂ ਜੀ ਡਰ ਤਾਂ ਕੋਈ ਨਹੀਂ ਲੱਗਾ ਕੋਈ ਡਰ ਨਹੀਂ ਨਾ ਲੱਗਾ ਨਹੀਂ ਬਹੁਤ ਨਹੀਂ ਜਾਏਗੀ ਤਾਂ ਅਸੀਂ ਹਨਾ ਕੋਈ ਡਰ ਨਹੀਂ ਲੱਗਾ ਤੇ ਸਾਡੀ ਪੂਰੇ ਪਰਵਾਦ ਦੀ ਇਹੀ ਤਮੰਨਾ ਕੀ ਅਸੀਂ ਤਾਂ ਹੋਰ ਉੱਚੀਆਂ-ਉੱਚੀਆਂ ਚੋਟੀਆਂ ਤੇ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂਗੇ ਕੋਈ ਡਰ ਨਹੀਂ ਲੱਗਾ ਕੁਝ ਨਹੀਂ ਅਸੀਂ ਤਾਂ ਬਹੁਤ ਇੰਜੋਏ ਕੀਤਾ ਫਿਰ ਜਾਵਾਂਗੇ ਦੁਬਾਰਾ ਅਸੀਂ ਤਾਂ ਮੇਰਾ ਨਾਮ ਦਲੇਰ ਸਿੰਘ ਹੈ ਜੀ ਤੇ ਮੈਂ ਅਮਰਸਰ ਸ਼ਹਿਰ ਦਾ ਵਸਨੀਕ ਆ ਤੇ ਹੋਲੇ ਮੱਲੇ ਤੇ ਹਰ ਨੂੰ ਮੇਰੀ ਫੈਕਟਰੀ ਨੂੰ 4-5 ਦਿਨ ਦੀਆਂ ਛੁੱਟੀਆਂ ਹੁੰਦੀਆਂ ਅਸੀਂ ਹਰ ਵਾਰੀ ਹੋਲੇ ਮੱਲੇ ਤੇ ਕਿਤਨਾ ਕਿਤੇ ਜਾਇਦਾ ਆ ਤੇ ਐਰ ਕੀ ਮੈਂ ਸੋਚਿਆ ਕੁਝ ਹੋਰ ਉੱਚੀਆਂ ਜਗ੍ਹਾ ਤੇ ਜਾਇਆ ਜਾਵੇ ਇਸ ਲਈ ਮੈਂ ਸਰਚ ਕੀਤਾ ਤੇ ਮੈਨੂੰ ਦੋ ਚੋਟੀਆਂ ਜੰਮੂ ਕਸ਼ਮੀਰ ਦੀਆਂ ਦਿਖੀਆਂ ਜਿਨ੍ਹਾਂ ਦਾ ਇੱਕ ਦਾ ਨਾਮ ਸਿੰਥਨ ਟਾਪ ਤੇ ਦੂਜੀ ਦਾ ਨਾਮ ਨੱਥਾ ਟਾਪ ਸੀਗਾ ਸਿੰਥਨ ਟਾਪ ਦੀ ਉਚਾਈ ਕਰੀਬਨ ਕਰੀਬਨ 1.5 12000 ਫੀਟ ਆ ਤੇ ਨੱਥਾ ਟਾਪ ਦੀ ਉਚਾਈ ਕਰੀਬਨ ਕਰੀਬਨ 10000 ਫੀਟ ਆ ਤੇ ਇਹ ਸਰਚ ਕਰਨ ਤੋਂ ਬਾਅਦ ਮੈਂ ਇਹ ਸਰਚ ਕੀਤਾ ਵੀ ਉੱਥੇ ਗਿਆ ਕੌਣ-ਕੌਣ ਨੇ ਪਰ ਮੈਨੂੰ ਪਤਾ ਲੱਗਾ ਵੀ ਉੱਥੇ ਕਪਲ ਔਰ ਸਕੂਟਰੀ ਤੇ ਉਸ ਤੋਂ ਉੱਪਰ 1.5 ਸਾਲ ਦੀ ਬੱਚੀ ਤੇ 4 ਸਾਲ ਦੇ ਬੱਚੇ ਨਾਲ ਪੰਜਾਬੀ ਕੋਈ ਵੀ ਨਹੀਂ ਗਿਆ ਪੰਜਾਬੀ ਛੱਡੋ ਪੂਰੇ ਵਰਲਡ ਚੋਂ ਕੋਈ ਵੀ ਨਹੀਂ ਉੱਥੇ ਗਿਆ ਇਹ ਪਹਿਲਾ ਕਪਲ ਮੈਂ ਆ ਅਸੀਂ ਆ ਜਿਹੜੇ ਮਤਲਬ 1.5 ਸਾਲ ਦੀ ਬੱਚੀ ਤੇ 5 ਸਾਲ 4-5 ਸਾਲ ਦੇ ਬੱਚੇ ਦੇ ਨਾਲ ਅਸੀਂ ਉੱਥੇ ਉਹਨਾਂ ਚੋਟੀਆਂ ਅਨੁਸਾਰ ਕਰਕੇ ਆਏ ਆ ਠੰਡ ਬਹੁਤ ਜ਼ਿਆਦੀ ਆਜ਼ਾਦੀ ਸੀਗੀ -2 ਡਿਗਰੀ ਟੈਂਪਰੇਚਰ ਸੀਗਾ ਸਿੰਥਨ ਟਾਪ ਤੇ -8 ਡਿਗਰੀ 8 ਡਿਗਰੀ ਟੈਂਪਰੇਚਰ ਸੀਗਾ ਨੱਥਾ ਟਾਪ ਦਾ ਸਾਨੂੰ ਉੱਤੇ ਹਵਾ ਬਹੁਤ ਲੱਗੀ ਠੰਡੀ ਬਹੁਤ ਬਹੁਤ ਲੱਗੀ ਪਰ ਕੋਈ ਗੱਲ ਨਹੀਂ ਅਸੀਂ ਮਨ ਚ ਸੋਚਿਆ ਸੀਗਾ ਵੀ ਸਰ ਕਰਕੇ ਆਉਣੀ ਹੈ ਤੇ ਵਾਕਈ ਅਸੀਂ ਕਰ ਸਰ ਕਰਕੇ ਵਾਪਸ ਆਏ ਆ ਇਸ ਤਰ੍ਹਾਂ ਕਿੰਨੀ ਕੋ ਮੁਸ਼ਕਲ ਆਈ ਇੱਥੇ ਦੇਖਣ ਨੂੰ ਮੁਸ਼ਕਲ ਜੇ ਮੇਰੇ ਕੋਈ ਮੋਟਰਸਾਈਕਲ ਵਗੈਰਾ ਹੁੰਦਾ ਫਿਰ ਮੈਨੂੰ ਮੁਸ਼ਕਲ ਹੁੰਦੀ ਪਰ ਮੈਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਇੱਕ ਤੇ ਉਹਨਾਂ ਦਾ ਸਿਰ ਹੱਥ ਮੇਰੇ ਸਿਰ ਤੇ ਰਿਹਾ ਹੈ ਤੇ ਦੂਜਾ ਮੇਰੇ ਕੋ ਸਗੀ ਜਾਮਾ ਦੀ ਸਕੂਟਰੀ ਉਹ ਸਕੂਟਰੀ ਬਹੁਤ ਵਧੀਆ ਰਹੀ ਬਹੁਤ ਕੰਫਰਟੇਬਲ ਜੀ ਰਹੀ ਮੈਨੂੰ ਸਕੂਟਰੀ ਮੈਨੂੰ ਮੁਸ਼ਕਲ ਜ਼ਿਆਦਾ ਮੁਸ਼ਕਲ ਮੈਨੂੰ ਨਹੀਂ ਆਈ ਹਾਂ ਮੇਰੇ ਬੱਚੇ ਥੋੜੇ ਬੋ ਤੇ ਬਿਮਾਰ ਹੋਏ ਕਿਤੇ ਮੀਂਹ ਦੇ ਕਾਰਨ ਮੇਰੀ ਸਕੂਟਰੀ ਇੱਕ ਜਗ੍ਹਾ ਫਿਸਲ ਗਈ ਤੇ ਮੇਰਾ ਹੱਥ ਵੀ ਪਾੜ ਗਿਆ ਥੋੜੀਆਂ-ਬਹੁਤੀਆਂ ਮੁਸ਼ਕਲਾਂ ਤੇ ਆਉਂਦੇ ਰਹਿੰਦੀਆਂ ਪਾਜੀ ਗੱਲ ਪਤਾ ਕੀ ਹੈ ਜੇ ਇਹਦੀਆਂ ਮੁਸ਼ਕਲਾਂ ਨਾ ਚੱਲੀਆਂ ਤੇ ਫਿਰ ਰਿਕਾਰਡ ਵੀ ਨਹੀਂ ਟੁੱਟਦੇ ਜੇ ਆ ਰਿਕਾਰਡ ਵੀ ਨਹੀਂ ਬੰਦੇ ਰਿਕਾਰਡ ਬੰਦੇ ਤਾਂ ਇਹ ਮੁਸ਼ਕਲਾਂ ਚੱਲੀਆਂ ਜਾਂਦੇ ਤੇ ਇਸ ਕਰਕੇ ਮੈਨੂੰ ਕੋਈ ਅਫਸੋਸ ਵੀ ਨਹੀਂਗਾ ਹਾਂ ਮੈਨੂੰ ਖੁਸ਼ੀ ਬਹੁਤ ਆ ਵੀ ਮੈਂ ਇਹ ਰਿਕਾਰਡ ਕਾਇਮ ਕਰ ਲਿਆ ਡਰ ਨਹੀਂ ਲੱਗਾ ਇੰਨੇ ਬੱਚੇ ਛੋਟੇ ਬੱਚੇ ਦੇ ਨਾਲ ਜਾਣਾ ਜਾਂ ਕਿਸ ਤਰ੍ਹਾਂ ਨਾ ਡਰ ਥੋੜਾ ਬਹੁਤਾ ਡਰ ਤੇ ਦੇਖੋ ਇਨਸਾਨ ਯਾ ਹਰ ਕਿਸੇ ਨੂੰ ਲੱਗਦਾ ਮੈਂ ਵੀ ਕੋਈ ਰੱਬ ਨਹੀਂ ਹੈਗਾ ਪਰ ਗੱਲ ਇਹ ਆ ਵੀ ਇੱਕ ਹਿੰਮਤ ਸੀਗੀ ਵੀ ਅਹੀਂ ਜਾਣਾ ਹੀ ਆ ਦੂਜੀ ਗੱਲ ਇਹ ਵੀ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਡੇ ਨਾਲ ਖੜਾ ਆ ਨਾ ਮੋੜੇ ਨਾ ਮੋੜਾ ਜੋੜ ਕੇ ਫਿਰ ਬੰਦਾ ਕੋਈ ਪਰਵਾਹ ਨਹੀਂ ਕਰਦਾ ਫਿਰ ਭਾਵੇਂ ਸਾਨੂੰ ਖੂਜ ਛੁੱਟ ਦੋ ਕੋਈ ਪਰਵਾਹ ਨਹੀਂ ਕੀ ਤੇ ਇਸ ਕਰਕੇ ਅਹੀਂ ਮੇਰੇ ਜੇ ਮੈਂ ਆਪਣੇ ਸਭ ਤੋਂ ਪਹਿਲਾਂ ਪਹਿਲਾਂ ਤੇ ਆਪਣੇ ਜੀਵਨ ਸਾਥੀ ਦਾ ਧੰਨਵਾਦ ਕਰਦਾ ਜਿਨੇ ਮੇਰੇ ਨਾਲ ਮੇਰੇ ਇਹ ਸੁਪਨਿਆਂ ਦੇ ਵਿੱਚ ਮੇਰਾ ਸਾਥ ਦਿੱਤਾ ਤੇ ਅਸੀਂ ਇਹ ਚੋਟੀਆਂ ਸਾਰ ਕਰਕੇ ਆਏ ਆ ਇੱਥੇ ਲੋਕ ਵੀ ਤੁਹਾਨੂੰ ਮਿਹਰੇ ਉਹਨੇ ਡਾਂਟਿਆ ਵੀ ਇਹਨਾਂ ਲੋਕਾਂ ਨੇ ਡਰ ਵੀ ਦਿਖਾਇਆ ਹੋਣਾ ਕਾਫੀ ਇਸ ਤਰ੍ਹਾਂ ਜੀ ਹਾਂ ਬਿਲਕੁਲ ਬਿਲਕੁਲ ਸਾਨੂੰ ਲੋਕਲ ਰੋਗ ਉਹ ਕੋਸਦੇ ਸੀਗੇ ਗੁੱਸੇ ਹੁੰਦੇ ਸੀਗੇ ਉੱਤੋਂ ਉੱਪਰ ਸਾਨੂੰ ਆਰਮੀ ਅਫਸਰ ਵੀ ਆਰਮੀ ਦੇ ਲੋਕ ਵੀ ਸਾਨੂੰ ਕਹਿੰਦੇ ਵੀ ਇੰਨੇ ਛੋਟੇ ਬੱਚਿਆਂ ਨੂੰ ਲੈ ਕੇ ਤੁਸੀਂ ਕਿੱਥੇ ਚੱਲੇ ਜਾ ਵਾਪਸ ਡਲ ਜਾ ਸਾਨੂੰ ਗੁੱਸੇ ਹੁੰਦੇ ਸੀਗੇ ਇਨਫੈਕਟ ਸਾਡੇ ਉੱਥੇ ਕੋਈ ਯਾਰ ਦੋਸਤ ਆ ਕਾਜੀਕੁੰਡ ਰਹਿੰਦੇ ਉਹ ਸਾਨੂੰ ਰੋਕ ਲੈਂਦੇ ਸੀ ਬਿਲਕੁਲ ਕੰਸਕਿਊਟੀ ਫੜ ਲੈਂਦੇ ਨਹੀਂ ਮੈਂ ਨਹੀਂ ਜਾਣਦਾ ਮੈਂ ਨਹੀਂ ਜਾਣਦਾ ਕਿਉਂਕਿ ਉਹਨਾਂ ਦਾ ਵੈਦਰ ਉਹਨਾਂ ਨੂੰ ਪਤਾ ਉੱਥੋਂ ਦਾ ਵੈਦਰ ਕੀ ਆ ਸਾਨੂੰ ਤੇ ਇਥੇ ਪੰਜਾਬ ਨੂੰ ਆਨੋ ਕੀ ਕੀ ਪਤਾ ਸੀ ਪਹਿਲੀ ਵਾਰ ਚੱਲੇ ਆ ਉਥੋਂ ਦਾ ਵੈਦਰ ਕੀ ਜਾਂ ਕੀ ਨਹੀਂ ਆ ਸਾਨੂੰ ਫਿਰ ਵੀ ਉਹਨਾਂ ਨੇ ਰੋਕਿਆ ਪਰ ਨਹੀਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਮੈਂ ਘਰੋਂ ਇਹ ਕੰਮ ਮੈਂ ਕਰਨਾ ਕਰਨਾ ਤੇ ਮੈਂ ਕਰਕੇ ਰਿਹਾ ਇਹ ਕੰਮ ਰੋਕਿਆ ਮੈਨੂੰ ਬਹੁਤ ਜਾਣੇ ਨੇ ਆਰਮੀ ਅਫਸਰਾਂ ਨੇ ਮੈਨੂੰ ਰੋਕਿਆ ਭਾਜੀ ਜਿੱਥੋਂ ਅਸੀਂ ਪੈਟਰੋਲ ਪੁਆਈਦਾ ਸਾਨੂੰ ਪੈਟਰੋਲ ਪੰਪ ਵਾਲੇ ਵੀ ਕਹਿ ਦਿੰਦੇ ਭਾਜੀ ਵਾਪਸ ਚਲ ਜਿਓ ਹੱਥ ਜੋੜਦੇ ਆ ਵਾਪਸ ਚਲ ਜਿਓ ਨਾ ਜਾਓ ਨਾ ਜਾਓ ਕਿਉਂਕਿ ਆਮ ਲੋਕ ਹੀ ਜਾਣਦੇ ਨੇ 4-wheeler ਗੱਡੀਆਂ ਤੇ ਜਾਂਦੇ ਨੇ ਜਿਹੜੀਆਂ 4x4 ਗੱਡੀਆਂ ਥਾਰ ਵਗੈਰਾ ਗੱਡੀਆਂ ਮੀਡੀਅਮ ਗੱਡੀਆਂ ਉਹਨਾਂ 'ਚ ਜਾਂਦੇ ਅਸੀਂ ਸਕੂਟਰੀ ਤੇ ਗਏ ਸਕੂਟਰੀ ਤੇ ਤੇ ਕੋਈ ਗੱਲ ਨਹੀਂ ਕੀਤੀ ਸਾਨੂੰ ਮਾਰੇ ਨੇ ਆ ਤੁਹਾਡੇ ਸਾਹਮਣੇ ਬੈਠੇ ਆ 4 ਦਿਨ ਲਾਏ ਆ 950 ਕਿਲੋਮੀਟਰ ਲੱਗ ਜਾ ਕੇ ਇਹ ਸਫ਼ ਤੁਹਾਡੇ ਸਾਹਮਣੇ ਬੈਠੇ ਆ ਸੁਖਸਾਂਦ ਬੈਠੇ ਆ ਕਿੰਨੇ ਦਿਨ ਦਾ ਤੁਹਾਡਾ ਸਫਰ ਸੀਗਾ ਕਿੰਨੇ ਕਿਲੋਮੀਟਰ ਦਾ ਟੂਰ ਸੀਗਾ ਤੇ ਕਿੰਨੀ ਉਚਾਈ ਸੀਗੀ ਜੀ ਉਸ ਦੀ ਉਚਾਈ ਸਿੰਥਨ ਟਾਪ ਦੀ ਉਚਾਈ 12000 ਫੁੱਟ ਸੀਗੀ ਤੇ ਨੱਥਾ ਟਾਪ ਦੀ ਜਾਈ 10000 ਫੁੱਟ ਸੀਗੀ 4 ਦਿਨ ਦਾ ਮੇਰਾ ਸਫਰ ਰਿਹਾ ਏ 3 ਰਾਤਾਂ ਤੇ 4 ਦਿਨ ਦਾ ਸਫਰ ਰਿਹਾ ਏ ਤੇ ਕਰੀਬਨ ਇਹ 950 ਜਾਂ 1000 ਦੇ ਲਗਛਾਗੇ ਲੰਬਾ ਸਫਰ ਜੀਗਾ ਕਿਲੋਮੀਟਰ ਤੇ ਕੀ ਹੁਣ ਮਨ ਦੇ ਵਿੱਚ ਕੀ ਜਨ ਹੈ ਗਾ ਜੀ ਮਨ ਦੇ ਵਿੱਚ ਮੇਰੇ ਇਹੀ ਹੈ ਵੀ ਬਸ ਹੁਣ ਜੇ ਇਹ ਸਰ ਕਰ ਲਿਆ ਤੇ ਫਿਰ ਮਾਉਂਟ ਐਵਰੇਸਟ ਵੀ ਕੋਈ ਚੀਜ਼ ਨਹੀਂ ਗੀ ਲੈਰ ਦਾ ਵੀ ਕੋਈ ਚੀਜ਼ ਨਹੀਂ ਗੀ ਮਹਾਰਾਜ ਕਿਰਪਾ ਕਰੇ ਸਿਰ ਤੇ ਆਪਣਾ ਮੇਰ ਪਰੇ ਹੱਥ ਰੱਖੇ ਤੇ ਮੈਂ ਆਪਣੀ ਪੂਰੀ ਫੈਮਿਲੀ ਦੇ ਨਾਲ ਇਹ ਚੋਟੀਆਂ ਇਹ ਲੇ ਲਦਾਖ ਇਹ ਐਵਰੇਸਟ ਮਾਉਂਟ ਐਵਰੇਸ ਇਹ ਸਾਰੇ ਸਰ ਕਰਕੇ ਦਿਖਾਵਾਂਗੇ ਲੱਗਦਾ ਜੀ ਵਰਲਡ ਰਿਕਾਰਡ ਬਣਾ ਲੀ ਤੁਸੀਂ ਕੁਝ ਕੋਸ਼ਿਸ਼ ਕਰੋਗੇ ਜਾਂ ਕਿਸ ਤਰ੍ਹਾਂ ਦੇ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਜੇ ਇਹ ਕਰ ਸਕਦੇ ਆ ਤੇ ਉਹ ਵੀ ਕਰ ਸਕਦੇ ਆ ਨਾ ਵੀ ਨਾ ਵੀ ਕਰਾਂਗੇ ਪਰ ਇੱਕ ਵਾਰੀ ਤਿਆਰੀ ਜ਼ਰੂਰ ਕਰਾਂਗੇ ਔਰ ਹਿੰਮਤ ਜ਼ਰੂਰ ਕਰਾਂਗੇ ਕਰ अच्छा जी असि वापस अथे नथाटोक पहुंच गया जी फिर ठीक है नथाटोक पहुंच गया थे एथे मैं दुकान बने थे भाई जी ने पूछा है इनन पूछ लिया की कहले अच्छा भाई जी नमस्ते भाई जी नमस्ते जी सत श्री जी और क्या हाल ठीक हो एकदम बढ़िया फाइन जी हां अभी सामने अच्छा मैंने आपसे ये पूछना था कि यहां पंजाब से स्कूटी पे कोई हाँ डेढ़ साल के बच्चे को लेके आया कभी अभी तक कोई नहीं आया मैम ये हमारा वर्ल्ड रिकॉर्ड है ये पहली बार है ओके बहुत खुशी हो रही है हमको बच्चा हमारा भी बहुत खुश है एक हमारा डेढ़ साल का बच्चा है एक पाँच साल का बच्चा है हमारे साथ अच्छा हम पंजाब से हैं जम्मू कश्मीर अच्छा और फिर इधर नथा टॉप आरोप आगे अच्छा अच्छा ये तो आपका वर्ल्ड रिकॉर्ड है ये तो कोई नहीं छोटी छोटा बेबी को लेके आया क्यूँकी यहाँ पे ठंड भी है और ठंडी हवा भी बहुत चलती है तो आप लोग कैसे बच्चे को केयर कर रहे हो मैनेज कर रहे हो ये तो आपकी हिम्मत है और भाई तो, आप क्या कहना चाहोगे अभी तक ठीक है जी ओके थैंक यू भाई ओके जी फिर मिलेंगे बस फिर मिलेंगे आएंगे एक सीजन हमने स्कूटी पे ना फिर आना है जम्मू कश्मीर हमने ना हरियाली में जाना है एक बार अभी फिर लद्दाख तक जाओ लद्दाख तक जाएंगे लद्दाख तक अभी थोड़ा थोड़े टाइम बाद ਉਧਰ ਦਾ ਟੂਰ ਫੀਲ ਕਰਾਂਗੇ ਜਾਣਾ ਉਧਰ ਵੀ ਹੈ ਉਧਰ ਕੀ ਵੀ ਤਮੰਨਾ ਹੈ ਬਹੁਤ ਜਾਣੇ ਦੀ ਚਲੋ ਠੀਕ ਹੈ ਓਕੇ ভাই ਥੈਂਕ ਯੂ ਜੀ ਓਹੋ ਬਹੁਤ ਖੁਸ਼ੀ ਹੁੰਦੀ ਆ ਸੱਚੇ ਸਾਰੇ ਕਿੰਨੇ ਕੋਈ ਨਹੀਂ ਆਇਆ 3rd ਉਪ ਤੱਕ ਪਹੁੰਚ ਗਏ ਅਸੀਂ ਅੱਗੇ ਨਾਲ